ਚੱਲ ਚੱਲ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ 'ਚ। ਤੇ ਅੱਜ ਆਪਾਂ ਸ਼੍ਰੀ ਹੇਮਕੁੰਟ ਸਾਹਿਬ ਤੋਂ ਹੇਮਕੁੰਟ ਸਾਹਿਬ ਨੂੰ ਯਾਤਰਾ ਚਾਲੇ ਪਾਤੇ ਨੇ ਤੇ ਦਿਖਾਉਂਦੇ ਆ ਕਿੱਦਾਂ ਦਾ ਮਾਹੌਲ ਹੈ, ਕਿੱਦਾਂ ਦਾ ਚਾਲਾ ਚਲਾਈ ਹੈਗਾ।
ਮੇਰੇ ਵੀ
ਤੁਰੇ ਜਾਂਦੇ ਹੌਲੀ ਹੌਲੀ, ਆ ਜਾਓ। ਹਲੋ, ਸੰਗਤਾਂ ਚੱਲ ਪਈਆਂ ਨੇ।
ਅਗਲੇ ਚੈਨਲ।
ਆਹੋ। ਲਓ ਜੀ, ਇੱਥੇ ਪੰਜ ਕਿਲੋਮੀਟਰ ਤੱਕ ਗੱਡੀਆਂ ਆ ਜਾਂਦੀਆਂ ਨੇ, ਪੰਜਾਹ ਰੁਪਏ ਸਵਾਰੀ ਲੈਂਦੇ ਨੇ ਤੇ ਤੁਸੀਂ ਇੱਥੋਂ ਤੱਕ ਆ ਸਕਦੇ ਹੋ। ਪੰਜ ਕਿਲੋਮੀਟਰ ਤੁਰ ਕੇ ਵੀ ਆ ਸਕਦੇ ਹੋ, ਬਾਈਕ ਵੀ ਆ ਰਹੇ ਨੇ ਵੈਸੇ ਤਾਂ। ਤੇ ਪੰਜਾਹ ਕਿਲੋਮੀਟਰ ਤੱਕ, ਪੰਜ ਕਿਲੋਮੀਟਰ ਸੌਰੀ, ਪੰਜ ਕਿਲੋਮੀਟਰ ਤੱਕ ਪੰਜਾਹ ਰੁਪਏ ਸਵਾਰੀ। ਚਲੋ ਦੇਖਦੇ ਹਾਂ ਅੱਗੇ ਚੱਲੇ ਪਾ ਰਹੇ ਆ, ਤੁਰੇ ਜਾਂਦੇ ਆ। ਉੱਥੇ ਉਹ ਚੈੱਕ ਹੋਣਾ ਹੈ ਜੋ ਰਜਿਸਟ੍ਰੇਸ਼ਨ ਕਰਵਾ ਕੇ ਆਏ ਆ ਸਾਹਮਣੇ। ਵਾਹਿਗੁਰੂ। ਲੋ ਜੀ ਸੰਗਤੇ, ਤੁਰੇ ਜਾਂਦੇ ਆ, ਸਾਹ ਨਾਲ ਸਾਹ ਨਹੀਂ ਰਲਦੇ ਸਿੰਘਾਂ ਦੇ ਹੈ। ਡਰ ਕੇ ਆ ਕੇ ਜੀਤ। ਮੰਟੂ you need teacher ਹੈ। ਠੀਕ ਹੈ ਬਈ, ਚੜ੍ਹਾਈ ਟਫ ਹੈ। ਆਪਦਾ ਪਹਿਲਾਂ ਰਨਿੰਗਾਂ ਰੁਨਿੰਗਾਂ ਕਰਕੇ ਮਹੀਨਾ ਸਰੀਰ ਸਟੈਮਿਨਾ ਬਣਾ ਕੇ ਫੇਰ ਆਉਣ ਦੀ ਕੋਸ਼ਿਸ਼ ਕਰਿਓ ਭਾਈ ਇੱਧਰ। ਠੀਕ ਹੈ, ਉਹ ਵੀ ਕੋਈ ਜ਼ਿਆਦਾ ਇੰਨਾ ਵੀ ਨਹੀਂ ਹੈਗਾ, ਪਰ ਹੈਵੀ ਸਰੀਰ ਵਾਸਤੇ ਜਿੱਦਾਂ ਦਾ ਮੈਂ ਆ, ਮੈਂ ਵੀ ਤੁਰਿਆ ਜਾਣਾ। ਠੀਕ ਹੈ ਵੀ, ਚੱਲੀ ਜਾ ਰਿਹਾ ਕੰਮ।
ਉਹ ਆ ਗਿਆ ਹੈਲੀਕਾਪਟਰ। ਇਹ ਦਸ ਪੰਦਰਾਂ ਮਿੰਟ ਚ ਮੈਨੂੰ ਲੱਗਦਾ ਦੋ ਗੇੜੇ ਲਾ ਆਉਂਦਾ, ਆ ਜਾਂਦਾ। ਵੈਸੇ ਟਾਇਲਟ ਟੂਲਟ ਵੀ ਬਣੇ ਹੋਏ ਨੇ ਰਸਤੇ 'ਚ, ਤੰਗ ਹੋਣ ਦੀ ਇੰਨੀ ਨੌਬਤ ਨਹੀਂ ਆਉਂਦੀ। ਠੀਕ ਹੈ। ਹੌਲੀ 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 ਚੱਲੀ ਚੱਲੋ, ਚੱਲੀ ਚੱਲੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਰਿਦੁਆਰ ਆ ਗਿਆ।
ਘੋੜੇ ਹੀ ਮਿਲ ਜਾਣਗੇ ਤੁਹਾਨੂੰ ਇੱਥੇ। कितना रेंट है जी इसका? कितना रेंट है? उन्नीस सौ रुपये। ਉੱਨੀ ਸੌ ਰੁਪਏ ਰੈਂਟ ਹੈ ਘੋੜੇ ਦਾ। ਉਹ ਸਾਹਮਣੇ ਝਰਨਾ ਡਿੱਗੀ ਜਾਂਦਾ। ਹਾਂ, ਦੂਰ ਹੈ ਥੋੜਾ ਜਿਹਾ, ਜ਼ੂਮ ਕਰਕੇ ਦਿਖਾਇਆ ਤੁਹਾਨੂੰ। ਵਾਹਿਗੁਰੂ। ਆਹ ਦੇਖੋ, ਹਿੰਮਤ ਹੈ ਬੀਬੀ ਦੀ ਵੀ।
ਤੁਸੀਂ ਨਾ ਮੇਰੇ ਮੇਰੇ ਕੋਲ ਨਾ ਰੈੱਡ ਵਾਲਾ ਖਰਗੋਸ਼ ਪਿਆ, ਮੈਂ ਪਾਪਾ ਹੈਲੋ।
ਓਏ ਲੋ ਜੀ, ਐ ਲਗਾ ਲਓ ਤਰਤਾਲੀ ਮਿੰਟ ਚੱਲਿਆਂ ਨੂੰ ਹੋ ਗਏ, ਜ਼ੋਰ ਮਾਰ ਕੇ ਇੱਕ ਘੰਟਾ ਇੱਕ ਕਿਲੋਮੀਟਰ ਕੱਢਿਆ ਜੀ।
ਸ਼ਾਰਟਕਟ ਨਾ ਮਾਰੋ, ਲੱਤਾਂ ਜ਼ਿਆਦਾ ਦੁਖਣੀਆਂ ਤੁਹਾਡੀਆਂ।
ਆਹ ਦੇਖੋ, ਉਹ ਡਿੱਗ ਡੁੱਗ ਨਾ ਜਾਇਓ ਪਰਾਂ ਨੂੰ। ਆਹ ਦੇਖੋ, ਐਵੇਂ ਸ਼ਾਰਟਕਟ। ਆਹ ਦੇਖੋ, ਮੈਂ ਉੱਤੋਂ ਦੀ ਆਇਆ ਰਸਤੇ ਰਸਤੇ।
ਗਲਤ ਰਾਹ ਨਾ ਲਓ।
ਆ ਸ਼ਾਰਟਕਟ ਵਾਲੇ ਰਾਹ 'ਚ ਹੀ ਤੁਰੇ ਫਿਰਦੇ ਆ। ਆਹ ਲੋ, ਘੋੜਿਆਂ ਤੇ ਸੰਗਤਾਂ। ਹਾਈ ਸ਼ਾਰਟਕਟ ਵਾਲੇ ਥੱਲੇ ਤੁਰੇ ਫਿਰਦੇ ਨੇ, ਮੈਂ ਇਧਰੋਂ ਸਹੀ ਰਸਤੇ ਸਿੱਧਾ ਆ ਗਿਆ ਉੱਤੇ। ਲੋ ਜੀ, ਪੀ ਲਓ ਚਾਹ। ਚਾਹ ਚਾਹ ਚ ਹੀ ਬੱਸ ਕਰਾ ਦੋਗੇ ਹੈਂ? ਲਓ ਵੀ ਸੰਗਤੇ, ਚਾਹ ਚੂ ਛਕ ਲਈ ਆ।
ਹੁਣ ਚਾਹ ਪੀ ਲਈ ਪਾਰਲੇ ਜੀ ਬਿਸਕੁਟਾਂ ਨਾਲ, ਅੱਗੇ ਵੱਧਦੇ ਹਾਂ।
ਚਲੋ ਚਲੋ ਤੁਰੋ। ਹਾਂਜੀ ਹਾਂਜੀ ਭੈਣੇ। ਲੋ ਜੀ, ਚਾਹ ਚੂ ਪੀ ਕੇ ਚੱਲ ਪਏ ਸੀ। ਚੱਲੇ ਤਾਂ ਥੋੜਾ ਜਿਹਾ ਹੀ ਆ, ਪਰ ਐਂ ਚੜ੍ਹਾਈ ਪੂਰੀ ਇੱਥੋਂ ਕਰੜੀ ਹੈ, ਪੂਰੀ ਕਰੜੀ ਚੜ੍ਹਾਈ ਹੈ।
ਪੂਰੀ ਸਟ੍ਰੇਟ ਚੜਾਈ ਹੈ, ਸਟ੍ਰੇਟ ਚੜਾਈ ਹੈ ਬਿਲਕੁਲ। ਚੱਲ ਆ ਜਾ।
ਹੋ
ਵਾਹਿਗੁਰੂ। ਇੱਧਰ ਇੱਧਰ ਖੜਾ ਫਿਰ, ਇੱਧਰੋਂ ਆਉਂਦੀ ਨਹੀਂ ਸਾਫ ਨਹੀਂ। ਕਾਲਾ ਕਾਲਾ ਤੇ ਸਹੀ ਸਹੀ, ਖੜ ਜਾ ਖੜ ਜਾ।
ਸਾਡੇ ਡਾਕਟਰ ਸਾਹਿਬ ਪਿੱਛੇ ਕੋਟ ਛੱਡ ਆਏ।
ਸਹੀ ਹੈ, ਮੇਰੀ ਖਿੱਚਦੇ ਬਾਬੇ ਯਾਰ,
ਹਾਂ ਜੀ, ਸਟੇ ਲਿਆਗਾ ਦੋ ਕੁ ਮਿੰਟ ਦਾ, ਔਖਾ ਹੈ ਪੂਰਾ ਕੰਮ,
ਲੈ ਮੇਰੀ ਖਿੱਚ, ਇੱਧਰੋਂ ਖੜ ਕੇ ਖਿੱਚ ਯਾਰ, ਸਾਫ ਨਹੀਂ।
ਚੜ੍ਹਾਈ ਪੂਰੀ ਹੈਗੀ। ਆਹ ਦੇਖੋ ਪਹਾੜੀਆਂ ਉੱਤੋਂ।
ਯਾਰ ਕੋਈ ਦੋ ਪਿਆ ਤਾਂ ਦੇ ਦਿਓ ਯਾਰ, ਇਹ ਪੱਕ ਜੂਗਾ ਯਾਰ ਮੈਨੂੰ ਲੱਗਦਾ। ਤੇਲ ਤੂਲ ਵੀ ਪਿਆ ਕੋਈ? ਤੇਲ ਹੋਊਗਾ ਕਿਤੇ ਨਾ ਕਿਤੇ, ਚੱਲ ਨਵਾਂ ਲਵਾਂਗੇ।
ਵਾਹਿਗੁਰੂ,
ਤੋਲਾ ਹੋ ਜੂਗਾ, ਡਿੱਗਣ ਲੱਗ ਜੂਗਾ। ਕੋਈ ਨਹੀਂ ਫਿਰ ਕੀ ਹੈ।
ਕੀ ਬਾਤ ਹੈ ਜੀ। ਆ ਗਏ ਬਸ। ਲਓ ਜੀ, ਗੋਬਿੰਦ ਧਾਮ ਰਹਿ ਗਿਆ ਇੱਥੋਂ ਸਾਡੇ ਤੋਂ ਨੀਅਰ ਅਬਾਊਟ ਸੱਤ ਕਿਲੋਮੀਟਰ।
ਸੱਤ ਕਿਲੋਮੀਟਰ।
ਚੜ੍ਹਾਈ ਚੜ੍ਹਦੇ ਜਾਂਦੇ ਆ।
ਇੱਧਰ ਨਦੀ ਹੈ, ਇੱਧਰ ਨਦੀ ਹੈ।
ਹਾਂ, ਚੜ੍ਹਾਈ ਚੜ੍ਹਦੇ ਹੀ ਜਾਂਦੇ ਆ ਤੇ ਵਾਹਿਗੁਰੂ ਵਾਹਿਗੁਰੂ ਕਰਦੇ ਜਾਂਦੇ ਆ।
ਬੰਦ ਹੋ ਗਈ ਫਿਲਹਾਲ।
ਬਸ ਜਿੰਨਾ ਹੋਵੇ ਹੌਲੀ ਚੱਲੋ।
ਨੰਗਲ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜਾਈ ਜੂਈ ਨਾ ਕਿਤੇ ਕਿਤੇ ਗੱਡੀ ਗੱਡੀ ਤੈਨੂੰ ਪਤਾ ਨੀ ਕਿੱਥੇ ਖੜੀ ਆ ਆਪਣੀ।
ਸਾਈਡ ਤੇ ਆ ਬਈ।
ਅਸੀਂ ਆਪ ਹੀ ਆਏਂਗੇ ਪਰਸੋਂ ਨੂੰ ਤੇ ਭੈਣ ਰੌਲਾ ਦੇਖੀ ਜਾਵੇਂ, ਆਇਆ ਨਹੀਂ।
ਵਾਹਿਗੁਰੂ। ਆਹ ਝਰਨਾ ਵਗ ਰਿਹਾ ਉੱਤੇ।
ਇਹ ਸਾਲਾ ਹੁਣ
ਸੰਗਤੇ ਹੌਲੀ ਹੌਲੀ ਚੱਲੋ, ਸੰਗਤੇ ਹੌਲੀ ਹੌਲੀ ਚੱਲੋ। ਲਓ ਜੀ, ਇੱਥੋਂ ਰਹਿ ਗਿਆ ਗਿਣਤੀ ਦਾ ਸੱਤ ਕਿਲੋਮੀਟਰ।
ਵਾਹਿਗੁਰੂ ਜੀ।
ਉਹ ਮਾਮੇ ਓਏ, ਆ ਵੀਡੀਓ ਸੁਣ ਲੈ, ਕਿੱਥੇ ਰਹਿ ਗਏ?
ਕੋਈ ਨੀ ਬਾਈ, ਤੁਹਾਨੂੰ ਬਲੌਗ ਤੁਹਾਨੂੰ ਬਲੌਗ 'ਚ ਲੈ ਲਿਆ, ਤੁਹਾਨੂੰ ਬਲੌਗ 'ਚ ਲੈ ਲਿਆ। ਕਿਹੜ ਕਿੱਥੋਂ ਆਏ ਬਾਈ?
ਬਠਿੰਡੇ ਤੋਂ ਬਈ।
ਹਾਂ, ਓਕੇ ਬਾਈ।
ਹਰ ਤੋਂ ਦੋ ਰਸਤੇ ਪਟ ਗਏ, ਇੱਕ ਇਹ ਚੱਕ ਇੱਕ ਇੱਧਰ ਗਿਆ। ਉਹ ਚਲੋ ਹੋ ਰਿਹਾ।
ਇੱਧਰ ਇੱਧਰ ਵੀਰੇ।
ਵੱਜ ਗਏ ਗਿਆਰਾਂ। ਉਹ ਪਹਿਲਾ ਗਲੇਸ਼ੀਅਰ ਦਿਖਿਆ ਸਾਨੂੰ, ਲਗਭਗ ਲਗਭਗ ਹਾਫ ਚ ਆ ਗਏ। ਇੱਥੋਂ ਦੋ ਰਾਹ ਭਟਕ ਕੇ ਤੁਹਾਨੂੰ ਜਿੱਦਾਂ ਦਿਖਾਇਆ ਸੀ, ਇੱਕ ਇੱਧਰ ਚਲਿਆ ਗਿਆ, ਇੱਕ ਉੱਪਰ ਨੂੰ ਚਲਿਆ ਗਿਆ। ਕਹਿਣ ਚ ਆਇਆ ਵੀ ਕਹਿੰਦੇ ਵੀ ਜਿਹੜਾ ਨੀਚੇ ਵਾਲਾ ਰਸਤਾ ਇਹ ਰੇੜ ਹੈ, ਬਾਕੀ ਜਾਇਆ ਪਤਾ ਲੱਗੂਗਾ ਭਾਈ ਥੱਲੇ ਨੂੰ ਤੁਰਿਆ ਤੁਰਿਆ ਦੇਖਦੇ ਆ।
ਆ ਜਾਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕਹਿੰਦਾ ਨੈਟ ਮੁੱਕ ਗਿਆ।
ਬਾਕੀ ਬਾਕੀ ਦੇਖਦੇ ਆ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵੀਡੀਓ ਦੇਖੀ ਦੇਖੀ ਤੈਂ?
ਕਿਵੇਂ ਕਿੱਧਰੋਂ ਆਸਾਨੀ ਹੈ, ਕਿੱਧਰੋਂ ਚੜ੍ਹਾਈ ਹੈ।
ਖਾਲਸਾ
ਵਾਹਿਗੁਰੂ ਵਾਹਿਗੁਰੂ ਕਰਦੇ ਤੁਰੇ ਜਾਂਦੇ ਆ।
ਤੇਰੇ
ਵਾਹਿਗੁਰੂ ਜੀ,
ਬਾਬੇ ਦੇ ਉਹ ਬਹੁਤ ਸੋਹਣੇ ਨੇ ਸ਼ਬਦ, ਸੁਣਿਆ ਕਦੇ?
ਵਾਹਿ
ਆਵਾਜ਼ ਬਹੁਤ ਸੋਹਣੀ ਹੈ।
ਵਾਹਿਗੁਰੂ। ਲਓ ਜੀ, ਪੁਲ ਆ ਗਿਆ, ਕਹਿੰਦੇ ਉਰੇ ਅੱਧਾ ਆ ਗਿਆ, ਅੱਧ ਪਹੁੰਚ ਗਏ ਆ, ਅੱਧਾ ਰਹਿ ਗਿਆ।
ਉਹ ਬਾਈ ਉਹ ਆ
ਪਿੱਛੇ ਪਾਣੀ ਚੱਲ ਰਿਹਾ ਪੂਰਾ ਜ਼ਬਰਦਸਤ, ਜੇ ਦਿਖ ਰਿਹਾ ਹੋਵੇ ਤੁਹਾਨੂੰ ਕੈਮਰੇ 'ਚ ਵਧੀਆ।
ਆ ਰਹੀ ਹੈ।
ਉਹ ਸਾਹਮਣੇ ਗਲੇਸ਼ੀਅਰ ਵਾਲਾ ਪਹਾੜ ਚਿੱਟਾ ਚਿੱਟਾ ਦਿਖ ਰਿਹਾ ਜਿਹੜਾ, ਉੱਥੇ ਆ ਬਰਫ਼। ਲੈ ਜੀ, ਦੇਖੋ ਪਾਣੀ ਦੇ ਰੰਗ ਬਰੰਗੇ ਨਜ਼ਾਰੇ। ਬਹੁਤ ਤੇਜ਼ ਆ ਪਾਣੀ।
ਇਹ ਕਿਤਨੇ
ਉਹ ਜਿੱਥੇ ਕੁੜੀ ਖੜੀ ਉੱਥੇ ਖੜ ਕੇ ਖਿੱਚਦੇ ਆ।
ਵਗ ਜਿਓ।
ਉਰੇ ਖੜ ਜਾ, ਉਰੇ ਖੜ ਜਾ।
ਇੱਥੇ ਗੁਰਗੇ ਗੁਰਦਰ ਮਰ ਲੱਗਦਾ ਇੱਥੇ ਹੀ ਜਾਣਾ। ਇੱਧਰ ਦੇਖ, ਜਿਹੜਾ ਵਿੱਚ ਨਾ ਹੋਵੇ।
ਇੱਥੇ ਖੜ ਕੇ।
ਚਾਲੂ ਆ।
ਵਾਹਿਗੁਰੂ। ਉੱਤੇ ਆ ਗਿਆ ਪੁਲ, ਤੋਂ ਦਾ ਪਾਣੀ ਭੱਜਿਆ ਤੇ ਪੁਲ ਹੈ। ਆ ਲਓ ਜੀ ਚੜਾਈਆਂ, ਹੌਲੀ ਹੌਲੀ ਚੜ੍ਹਦੇ ਜਾਂਦੇ ਆ। ਪਾਣੀ ਤਾਂ ਆ ਰਿਹਾ ਇੱਥੇ ਵੀ ਹੈਗਾ,
ਭਰ ਦੋ ਤਾਜ਼ਾ ਪਾਣੀ।
ਪਰ ਰੱਖਿਆ ਬਾਬਾ ਜੀ। ਟਾਈਮ ਹੋ ਗਿਆ ਸਾਢੇ ਬਾਰਾਂ ਦਾ। ਇਹ ਲਗਾ ਲਓ ਹਜੇ ਪਿਆ ਹੈਗਾ ਦੋ ਕਿਲੋਮੀਟਰ, ਦੋ ਕਿਲੋਮੀਟਰ ਹੋਰ ਪਿਆ ਹੈਗਾ। ਆ ਲਓ ਇੱਕ ਤੁਹਾਨੂੰ ਇੱਕ ਚੀਜ਼ ਦਿਖਾਵਾਂ, ਉਹ ਸਾਹਮਣੇ ਮਖਿਆਲ ਦੇ ਛੱਤੇ ਛੱਤੇ ਆ ਕੇ ਮੋਰੇ ਨੇ ਪਹਾੜੀ 'ਚ। ਆਹ, ਲੱਤਾਂ ਹੈ ਨਹੀਂ ਨਾਲ ਹੁਣ ਤਾਂ, ਤਾਂ ਬੱਸ ਹੋਈ ਪਈ ਹੈ।
ਇੱਥੇ ਹੀ ਆਈ ਆ ਹੈ।
ਮਿਲਦੇ ਆ ਜੀ ਅੱਗੇ ਜਾ ਕੇ ਰਸਤੇ 'ਚ। ਇੱਧਰ ਦਾ ਵਿਊ ਚੈੱਕ ਕਰੋ। ਓਕੇ, ਤੁਸੀਂ ਭਾਜੀ?
ਆਪਣਾ ਬਾਈ ਡੇਰਾ ਬਸੀ ਮੋਹਾਲੀ।
ਡੇਰਾ ਬਸੀ ਮੋਹਾਲੀ।
ਡੇਰਾ ਬਸੀ।
ਹਾਂਜੀ ਹਾਂਜੀ ਬਾਈ, ਮੋਹਾਲੀ ਜ਼ਿਲ੍ਹਾ।
ਠੀਕ ਹੈ ਜੀ,
ਅੰਬਾਲੇ ਦੇ ਕੋਲ।
ਹਾਂ ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। ਮੈਂ ਵੀ ਇੱਕ ਨਿੱਕਾ ਜਿਹਾ ਬਲੌਗਰ ਹਾਂ ਬਾਈ, ਦੀਪ ਦੀਪ ਮਰਜਾਣਾ ਦੇ ਨਾਂ ਤੇ ਚੈਨਲ ਹੈ ਮੇਰਾ YouTube ਤੇ।
ਅੱਛਾ ਅੱਛਾ ਅੱਛਾ। ਆਪਾਂ ਨੂੰ ਤਾਂ ਬਾਈ ਸ਼ੌਂਕ ਆ ਥੋੜਾ ਬਹੁਤਾ।
ਹਾਂ, ਆ ਨਿੱਕਾ ਜਿਹਾ, ਅਜੇ ਵੱਡੇ ਨਹੀਂ ਬਣੇ, ਨਿੱਕੇ ਜਿਹੇ ਆ ਹਜੇ।
ਸਾਈਡ ਸਾਈਡ ਸਾਈਡ। ਕੋਈ ਬਾਤ ਨਹੀਂ ਬਾਈ, ਬੜੇ ਵੀ ਮਹਾਰਾਜ ਕਿਰਪਾ ਕਰਾਂਗਾ, ਚਿੰਤਾ ਨਹੀਂ ਕਰਨੀ।
ਓਕੇ ਵੀਰੇ, ਓਕੇ।
ਠੀਕ ਹੈ ਵੀਰੇ।
ਚੱਲ ਠੀਕ ਭਾਈ, ਤੈਨੂੰ ਠੀਕ ਲੱਗਣਾ ਚਾਹੀਦਾ ਭਾਈ।
ਕਿਵੇਂ?
ਆਉਂਗਾ ਮੈਂ, ਇਹ ਜੀ ਗੱਲ ਨਹੀਂ।
ਮੇਰੀ ਵੀ ਫੜੀ, ਮੈਨੂੰ ਮੇਰੀ ਵੀ ਲੈ ਲਓ ਵੀਡੀਓ ਕੈਮਰੇ 'ਚ। ਇਹ ਕਹਿੰਦਾ ਮੈਂ ਵੀਡੀਓ ਬਣਾਉਣ ਤੇ। ਲਓ ਜੀ, ਲੱਤਾਂ ਬਸ ਇਹ ਕਹਿੰਦੀਆਂ ਚੁੱਪ ਰਹੋ, ਹਿੰਮਤ ਕਰੋ, ਜਵਾਨੀ ਢਲਦੀ ਜਾਂਦੀ ਹੈ। ਆਜੋ, ਦੋ ਘੰਟਿਆਂ ਦਾ ਰਸਤਾ ਪਿਆ ਹਜੇ ਵੀ, ਦੋ ਘੰਟਿਆਂ ਬਾਅਦ ਪਹੁੰਚਣਾ ਹੈਗਾ। ਘੱਟੋ ਘੱਟ ਦੋ ਢਾਈ ਘੰਟੇ ਲੱਗ ਜਾਣੇ ਆ। ਦੋ ਵਜੇ ਸਾਢੇ ਬਾਰਾਂ ਹੋ ਗਏ। ਆਜੋ ਦਿਖਾਈਏ ਤੁਹਾਨੂੰ ਮੇਲਾ। ਵਾਹਿਗੁਰੂ। ਇੱਕ ਕਿਲੋਮੀਟਰ ਰਹਿ ਗਿਆ ਇੱਥੋਂ, ਬਸ ਹੋ ਗਈ ਯਾਰ। ਲੱਗ ਗਏ ਨੇੜੇ ਤੇੜੇ।
ਜਿਹਨੂੰ ਕਹਿੰਦੇ ਜੰਨਤ, ਇਹੋ ਜਗ੍ਹਾ ਹੈ।
ਉੱਥੇ ਹੀ ਪਹੁੰਚ ਗਏ, ਜੰਨਤ 'ਚ ਹੀ ਪਹੁੰਚ ਗਏ ਅੰਦਰ। ਲੋ ਜੀ,
ਸਫ਼ਰ ਦਾ ਪਤਾ ਨਹੀਂ ਲੱਗਦਾ।
ਪਹੁੰਚ ਗਏ ਹੈਲੀਪੈਡ ਕੋਲ। ਉਧਰ ਰਹਿਸ਼ਾਂ।
ਮਾਇਆ ਤੇ ਭਿੰਨ, ਸਾਧ ਸੰਗ ਨਾਨਕ ਪ੍ਰਭ ਸੋ ਪ੍ਰਸੰਨ। ਸਾਧ ਸੰਗ ਦੁਸ਼ਮਨ ਸਭ ਮੀਤ, ਸਾਧੂ ਕੈ
ਵਾਹਿਗੁਰੂ।
ਓਏ।
ਸੰਗ ਮਹਾ ਪੁਨੀਤ। ਸਾਧ ਸੰਗ ਕਿਸ ਸਿਉ ਨਹੀਂ ਵੈਰ, ਸਾਧ ਕੈ ਸੰਗ ਨਾ ਪੀਂਦਾ ਪੈਰ। ਸਾਧ ਕੈ।
ਲਓ ਜੀ, ਗੋਬਿੰਦ ਧਾਮ ਹੈ ਇਹ। ਗੋਬਿੰਦ ਧਾਮ ਪਹੁੰਚਿਆ, ਗੋਬਿੰਦ ਘਾਟ ਤੋਂ ਚੱਲੇ ਸੀ। ਲਓ ਜੀ, ਪਹੁੰਚ ਚੁੱਕੇ ਹਾਂ। ਅੱਠ ਵਜੇ ਚੱਲ ਕੇ ਤਿੰਨ ਵਜੇ ਪਹੁੰਚੇ ਹਾਂ ਗੋਬਿੰਦ ਘਾਟ, ਅ, ਗੋਬਿੰਦ ਧਾਮ ਸੌਰੀ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੀ ਰਹਿ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ।
ਉਧਰ ਸਾਹਮਣੇ ਹੈ ਲੰਗਰ ਹਾਲ ਜੀ, ਉਧਰ ਚਾਹ ਪਿਆਲੇ ਚੱਲ ਰਹੇ ਨੇ। ਪਹਿਲਾਂ ਤੁਸੀਂ ਦਰਬਾਰ ਸਾਹਿਬ ਦਰਸ਼ਨ ਵੀ ਕਰੇ ਨੇ।
Thank you.